ਤਿੰਨ ਬੰਦੇ ਜੇਅਨ ਕਿਤੇ ਦੇ ਨੇ ਇਹਨਾਂ ਨੇ ਅਨਲ ਕੁਮਾਰ ਦੀ ਜਿਹੜੀ ਉਹ ਟੈਕਸੀ हायर ਕੀਤੀ ਖਰੜ ਤੋਂ ਉਹਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚੰਡੀਗੜ੍ਹ ਜਾਣ ਦੀ ਵੀ ਜਾਏ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ 에어ਪੋਰਟ ਸਾਈਡ ਨੂੰ ਜਾਣਾ 에어ਪੋਰਟ ਸਾਈਡ ਦੇ ਗਏ ਉੱਥੋਂ ਵਾਸ ਮੋੜ ਹੈ ਫਿਰ ਅੱਗੇ ਕੰਡਿਆਲੀ ਪਲੰਟ ਨੂੰ ਚਲੇ ਜਿੱਥੇ ਕਿ ਇਹਨਾਂ ਨੇ ਅਨਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ ਮਾਰਨ ਤੋਂ ਬਾਅਦ ਉਹਦੀ ਜੈਡ ਬੱਡੀ ਕੰਡਿਆਲੀ ਪਿੰਡ ਇੱਥੇ ਛੱਡਤੀ ਤੇ ਗੱਡੀ ਲੈ ਕੇ ਇਹ ਆਪ ਸਨੇ ਜਾਨੇ ਜਿਹੜੇ ਫਰਾਰ ਹੋ ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ ਥਾਣੇ ਕਥੂ ਨਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡ ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ। ਤੇ ਉਦੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਹਿਲ ਸਹਿਲ ਬशीर ਇਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਮਨੀਸ਼ ਉਰਫ ਅੰਸ਼ ਇਹਨੂੰ ਗ੍ਰਿਫਤਾਰ ਕੀਤਾ ਤੇ ਦੋਸ਼ੀ ਆਜਾਜ਼ ਅਹਿਮਦ ਖਾਨ ਇਹ ਤਿੰਨੇ ਹੀ ਜਿਹੜੇ ਹੈਗੇ ਨੇ ਜੇਣ ਕਦੇ ਨੇ ਜਿਹੜਾ ਸਾਹਿਲ ਤੇ ਅਜਾਜ ਹੈ ਇਹ ਆਪ ਦੇ ਵਿੱਚ ਰਿਸ਼ਤੇਦਾਰ ਨੇ ਇਹ ਮਾਸੀਆਂ ਦੇ ਲੜਕੇ ਨੇ ਕਜ਼ਨ ਲੱਗਦੇ ਨੇ ਇਹਨੇ ਕੀ ਕੀਤਾ ਜਿਹੜਾ ਸਾਹਿਲ ਬਸੀਰ ਇਹਨੇ ਇੱਕ ਗੱਡੀ ਲਈ ਇਹਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਲ ਲੈਣ ਲਈ ਉੱਥੋਂ ਨੇ 45000 ਰੁਪਏ ਦਾ ਇੱਕ ਪਿਸਟਲ ਲਿਆ ਤੇ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ ਇਹੋ ਗੱਡੀ ਉੱਥੇ ਹੀ ਛੱਡ ਗਏ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕੋ ਗੱਡੀ ਜਿਹੜੀ ਇੱਥੋਂ ਖੋਈ ਜਾਵੇ ਤੇ ਅੱਗੇ ਹੋਰ ਮਾਰਦਾਤਾ ਦੇ ਵਿੱਚ ਜਿਹੜੀ ਅੱਗੇ ਮਾਰਦਾਤਾ ਕਰਨ ਦੇ ਵਿੱਚ ਅਸੀਂ ਕਰਾਂ ਉਹ ਗੱਡੀ ਇਹਨਾਂ ਨੇ ਜਿਹੜੀ ਅਨਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਲੀ ਅਨਲ ਕੁਮਾਰ ਦੀ ਵਾਈਫ ਵੇਟ ਕਰਦੀ ਰਹੀ ਕਿ ਮੇਰਾ ਹਸਬੰਦ ਹੈ ਜੇ ਆਇਆ ਨਹੀਂ ਕਿ ਅਦਰੋ ਬਈ ਆ ਜਾਂਦਾ ਹੈ ਤੇ ਉਹਦੇ ਦੋ ਮੋਬਾਈਲ ਸੀ ਉਹ ਦੋਨੋਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਆ ਰਹੇ ਸੀ ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਉਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕੀਤਾ ਗਿਆ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਹੈ ਅਸੀਂ ਡੱਡਬਾਡੀ ਬਰੰਬਧ ਕਰ ਲਈਓ ਪਿੰਡ ਕੰਡਿਆਲੀ ਤੋਂ ਤੇ 302 ਦੇ ਜ਼ੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਅਦਾ ਕਰ ਦਿੱਤਾ ਗਿਆ ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਹੈ ਇਹ ਜੈਸ਼ੇ ਅਤਵਾਦੀ ਸੰਗਠਨ ਦਾ ਮੈਂਬਰ ਹੈ ਇਹ ਪਹਿਲਾਂ ਵੀ ਇਹਨਾਂ ਤੇ ਜੇਣਕੇ ਦੇ ਵਿੱਚ ਪਰਚੇ ਦਰਜ ਹੋਏ ਆ ਉੱਥੇ ਵੀ ਇਹਦੇ ਤੇ 14825 ਨੂੰ ਆਰਮਜ਼ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲਿਆਂ ਦੇ ਉੱਤੇ ਜੋ ਆਪਾ ਵੀ ਲੱਗੀ ਹੋਈ ਹੈ ਇਹਦਾ ਭਰਾ ਉਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜੇਣਕੇ ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਭਰਾਰੇ ਜਿਹੜੇ ਪੁਲਿਸ ਤੇ ਉੱਥੇ ਕਾਬੂ ਨਹੀਂ ਆਇਆ 13 ਦੀਆਂ ਹੋਰ ਵਾਰ ਦਾ ਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਈ ਸੀ ਉਹ ਸੀ ਬਰਾਮਦ ਕਰ ਲਈਏ ਇੱਕ ਪਿਸਟਲ ਬਰਾਮਦ ਕੀਤਾ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੂਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰਾਉਂਡ ਜਿਹੜੀ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ ਇਸ ਤੋਂ ਬਾਅਦ ਜਿਹੜੀ ਹੋਰ ਅੱਗੇ ਅਸੀਂ ਪੁਚ ਹੇਸ਼ਨਾਂ ਦੀ ਕਰ ਰਹੇ ਆ ਕਿ ਇਹਨਾਂ ਨੇ ਕਿਹੜੀਆਂ ਕਿੜੀਆਂ ਵਾਰਦਾਤਾਂ ਨੂੰ ਅਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗਰਦਾਸਪੁਰ ਜਿਹੜੇ ਜੋ ਫੜੇ ਆ ਉੱਥੇ ਹੀ ਅਸੀਂ ਰੱਬਤ ਪਾ ਕੇ ਕੱਲ ਇਹਨਾਂ ਦੀ ਰੈਸਟ ਕਰਕੇ ਇਹਨਾਂ ਨੂੰ ਲਿਆਂਦਾ ਸਾਡੇ ਐਸਐਸਪੀ ਹਰਮਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ ਆਪ ਸਾਰੇ ਕੇਸ ਦੀ ਪ੍ਰੋਪਰ ਸੁਗਰਵੇਜਨ ਕਰ ਰਹੇ ਨੇ ਔਰ ਲਗ ਲਗ ਟੀਮਾਂ ਬਣਾ ਕੇ ਜਿਨ੍ਹਾਂ ਚ ਐਸਪੀ ਸਿਟੀ ਨਾਲ ਆਏ ਨੇ ਸੌਰਵ ਜਿੰਦੜ ਸਾਡੇ ਐਸਪੀ ਡੀ ਇਹ ਨਾਲ ਲਾ ਕੇ ਡੀਐਸਪੀ ਪ੍ਰਿਥਵੀ ਚਾਹਲ ਤੇ ਇਨਸਪੈਕਟਰ ਹਰਮਿੰਦਰ ਐਲਸੀਐਨ ਚਾਰਜ ਇਨਸਪੈਕਟਰ ਸਤਨਾਮ ਸਾਰਿਆਂ ਨੇ ਹੀ ਮਿੰਤ ਨਾਮ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਲੋਕੇਸ਼ਨਸ ਲੱਭ ਕੇ ਔਰ ਹਰੇਕ ਤਰ੍ਹਾਂ ਸੀ ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਤੇ ਜਿਹੜਾ ਬਹੁਤੀ ਥੋੜੇ ਸਮੇਂ ਦੇ ਵਿੱਚ ਇਸ ਗੈਂਗ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਫਰਦਰ ਪੁਛਗਛ ਕਰਾਂਗੇ ਬਾਕੀ ਤੁਹਾਨੂੰ ਕਰਵੇ ਕਰਾਂ ਸਰ ਇਹਨਾਂ ਦੇ ਹੀ ਜਿਹੜਾ ਜਿਹੜਾ AK47 ਦੀ ਗੱਲ ਕੀਤੀ ਇਹਦੇ ਯਵਪਾ ਦੀ ਗੱਲ ਕੀਤੀ ਆ ਸੋ ਇਹ AK47 ਹੋਣੇ ਨਾ ਗਵਤ ਇਹ ਜਿਹੜੀ AK47 ਹੈ ਜੀ J&K ਪੁਲਿਸ ਨੇ AK47 ਦੇ ਰੌਂਦ ਬਰਾਮਦ ਕੀਤੇ ਨੇ ਇਹਨਾਂ ਤੋਂ ਤਾਂ ਨਾਲ ਇਹਨਾਂ ਤੋਂ ਦੋ ਪਿਸਟਲ ਵੀ J&K ਪੁਲਿਸ ਨੇ ਬਰਾਮਦ ਕੀਤੇ ਨੇ ਜਿੱਥੇ ਇਹਨਾਂ ਤੇ ਯਵਪਾ ਦਾ ਕੇਸ ਤੇ ਆਰਮਜ਼ ਐਕਟ ਦਾ ਜਿਹੜਾ ਪਰਚਾ ਦਰਜ ਹੋਇਆ 14 14 ਅਗਸਤ 2025 ਦੀ ਗੱਲ ਹੈ ਉਹ 14 8 2025 ਨਾਵਾਬਾਦ ਥਾਣਾ ਉੱਥੇ ਉਹ ਰਿਕਵਰੀ ਦੀ ਗੱਲ ਕਰ ਇਹ ਉੱਥੋਂ ਨਹੀਂ ਹੈ ਜੀ ਖਰੜ ਖਰੜ ਉਹ ਖਰੜ ਇਹਨੇ ਮੋਟਰ 20 ਕੀ ਰਹਿ ਗਈ ਸੀ ਕਿ ਕਿਉਂ ਕਿਉਂ ਹੀ ਤਾਂ ਜੀ ਇਹਨਾਂ ਨੇ ਅੱਗੇ ਵਰਦਾਂ ਤੋਂ ਹੋਰ ਕਰਨੀਆਂ ਸੀ ਜੀ ਇਹਨਾਂ ਨੇ ਪਹਿਲਾਂ ਇੱਥੇ ਜੋ ਸਾਡੀ ਅਜੇ ਤੱਕ ਮਡਲੀ ਪੁੱਛ ਕੇ ਇਸ ਦੇ ਵਿੱਚ ਆਇਆ ਹੈ ਕਿ ਇਹਨਾਂ ਨੇ ਖਰੜ ਦੇ ਵਿੱਚ ਵੀ ਕੋਈ ਕਮਰਾ ਲਿਆ ਸੀ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੀ ਕਲੋਨੀ ਦੇ ਵਿੱਚ ਸੀ ਤੇ ਕੀ ਇਹਨਾਂ ਨੇ ਕਦੋਂ ਦਾ ਲਿਆ ਤੇ ਉਹ ਵੀ ਅਸੀਂ ਚੈੱਕ ਕਰਾਂਗੇ ਕਿ ਕੀ ਕੋਈ ਆਈਡੈਂਟੀਫਿਕੇਸ਼ਨ ਦੇ ਕੇ ਕੋ ਕਮਰਾ ਲਿਆ ਹੈ ਕਿ ਵੈਸੇ ਹੀ ਇਹਨਾਂ ਨੇ ਪਾਵਰ ਆਲੀ ਆਉਂਦੇ ਸਾਰੀ ਹਿਸਟਰੀ ਸ਼ਾਇਦ ਨਹੀਂ ਕਿ ਹਮਾਂ ਲੈ ਲੈ ਹਿਸਟਰੀ ਸ਼ੁੱਤ ਨਹੀਂ ਸਾਰੇ ਨਹੀਂ ਇਹਦੇ ਵਿੱਚ ਇਹ ਜੰਕੇ ਦੇ ਬੰਦੇ ਹੈਗੇ ਨੇ ਇਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਵਾਰਦਾਤ ਹੈ ਮੇਰੇ ਖਿਆਲ ਤੋਂ ਪਹਿਲੀ ਵਾਰ ਦਾ ਹੈ ਇਹਨਾਂ ਦੀ ਜੰਕੇ ਦੇ ਵਿੱਚ ਇਹਨਾਂ ਦਾ ਪਰਚਾ ਦਰਜ ਹੋਇਆ ਵਫਾ ਦਾ ਪਰਚਾ ਦਰਜ ਇਹ ਸਭ ਪੰਨੀ ਦਰਬੀ ਪਾਸ ਨੇ ਉਮਰ ਪੰਨਾ ਦੀ 1922 ਦਾ ਹੈ। ਤਾਂ ਇਹ ਬੇਸਿਕਲੀ ਇੱਥੇ ਕਰਦੇ ਕਿ ਕਿ ਕਿਉਂ ਆਏ ਸੀ ਔਰ ਦਸਵੀਂ ਪਾਸ ਹੈ ਔਰ ਉਸ ਤੋਂ ਬਾਅਦ ਕੋਈ profession ਦੇ ਤੌਰ ਤੇ ਇੱਥੇ ਆਏ ਸੀ। ਇਹਦੇ ਵਿੱਚ ਜਿਹੜਾ ਜੀ ਨਹੀਂ ਦੋਸ਼ੀ ਜਿਹੜਾ ਹੈਗਾ ਆਜਾਜ਼ ਅਹਿਮਦ ਔਰ ਫ਼ਵਸੀਮ ਇਹ ਇੱਥੇ ਆਉਂਦਾ ਸੀ ਇੱਥੇ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ ਉਹ ਕੰਮ ਕਰਦਾ ਸੀ। ਇਹ ਸ਼ਾਲ ਵੇਚਦਿਆਂ ਹੋਇਆ ਤੇ ਨਾਲ ਇੱਥੇ ਅਭੀ ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵਿਕਲ ਕੋ ਸਕਨੇ ਆ ਕਿਥੇ ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀਓ ਕ੍ਰਿਮੀਨਲ ਸਰ ਇਹਦੀ ਮੌਜੀ ਸਰ ਕਰਕੇ ਕਿਤੇ ਚਾਰ ਤੋਂ ਪੰਜ ਬਹੁਤ ਕੁਝ ਹੀ ਕਰਦੀ ਹੋਏ ਇਹ ਤੇ ਜੋ ਇਹਨਾਂ ਦੀ ਨਿਸ਼ਾਨਦੇ ਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ ਜਿੱਥੇ ਨਾ ਕਿਹਾ ਵੀ ਇੱਥੇ ਸੁੱਟੀ ਹੈ ਬਾਡੀ ਤੇ ਜਿੱਥੇ ਨਿਸ਼ਾਨਦੇ ਹੀ ਇਹਨਾਂ ਦੀ ਕਰਾਈ ਤੇ ਜਾ ਕੇ ਉਥੋਂ ਡੈਡ ਬਾਡੀ ਲੱਭ ਲੈਂਦੀ ਜੇਕਰ ਜਿਹੜੀ ਚਾਦਰ ਬਾਡੀ ਸੁੱਟੀ ਸਿੱਧੀ ਨਾ ਤਾਂ ਰੋਡ ਤੇ ਸੁਨਸਨ ਵਾਲੇ ਜਗ੍ਹਾ ਤੇ ਸੁੱਟੀ ਸੀ ਤੇ ਓਪਨ ਕਿਦਰ ਰੋਡ ਤੇ ਛੁੱਟੀ ਹੁੰਦੀ ਦਾ ਫਟਪਾਤਾ ਲੱਗ ਜਾਂਦਾ ਜੈਸ਼ਮ ਮੁਹੰਮਦ ਦੀ ਗੱਲ ਕਰਦੇ ਵੀ ਕੋਈ ਲਿੰਕ ਵੀ ਆ ਰਿਹਾ ਆਪਣੇ ਜਿਹੜੇ ਸਾਡੀ ਬੈਂਡ ਹੌਸਪੀਟਲ ਸੈਡੀਆਂ ਨਾਲ ਪੰਜਾਬ ਅਸੀਂ ਉਹਦੇ ਚ ਅਜੇ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ ਅਸੀਂ ਜੇ ਐਨ ਕੇ ਪੁਲਿਸ ਵਾਲੇ ਵਿਜੰਟਾ ਚ ਇੱਥੋਂ ਵੀ ਸਾਰੇ ਆ ਵਿਜੰਟਾ ਚ ਇਹ ਜ਼ਿਕਰ ਕੋ ਗੱਲ ਆਈ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ ਤੇ ਹੁਣ ਬੇਸਿਕਲੀ ਸਾਹਮਣੇ ਕੀ ਹੈ ਵੀ ਵੈਪਨ ਨੂੰ ਕਿਉਂ ਲੈਂਦਾ ਵੀ ਰਾ ਆਪਣਾ ਬੇਸਿਕਲੀ ਕੀ ਪਲੈਨ ਕੀਤਾ ਲਗੀ ਪਲੈਨਿੰਗ ਇਹਨਾਂ ਦੀ ਜਿਹੜਾ ਵੈਪਨ ਲਿਆਂਦਾ ਸੀ ਜਿਹਨੂੰ ਲੁਪਾਫੋਵਾ ਕਰਨ ਲਈ ਬਾਰਦਾਤ ਕਰਨ ਲਈ ਇਹਨਾਂ ਨੇ ਜਿਹੜੀ ਮੁਹਾਲੀ ਦੇ ਵਿੱਚ ਜਦੋਂ ਗੱਡੀ ਖੋਈ ਸੀ ਕੋ ਕੇ ਅੱਗੇ ਇਹਨਾਂ ਨੇ ਵਾਰਦਾਤ ਕਰਨੀ ਸੀ ਤੋਂ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ ਅਗਲੇ ਦਿਨ ਫਿਰ ਗੱਡੀ ਲੈਣਾ ਸੀ ਤੋਂ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗਿਆ ਅਸੀਂ ਲੋਕਲ ਪੁਲਿਸ ਬਟਾਲਾ ਨਾ ਕਰਦਾਸਪੁਰ ਨੂੰ ਇਨਫਾਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਜਿਹੜੇ ਗ੍ਰਿਫਤਾਰ ਕਰਦੇ। ਤੇ ਉਹ ਸਾਰੇ ਉਹ ਸਰ ਇਸ ਕੋ ਨਾਮ ਕੋਈ ਹੋਰ ਬੰਦੇ ਨਹੀਂ ਕਿਉਂਕਿ ਜੈਸ਼ੇਰ ਮੁਹੰਮਦ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਲੁੱਟਾਂ ਹੋਣ ਉਹ ਬੀਸਿਕਲੀ ਤਾਂ ਕਰਨ ਜਿਹੜੀ ਜੋ ਖਲਾਫ ਨੇ। ਜਿਵੇਂ ਪਹਿਲਾਂ ਜੁਆਪਾ ਲੱਗੀ ਹੋਈ ਹੈ 147 ਦੇ ਕੈਸ ਬਰਾਮਦ ਹੋਇਆ। ਪੂਰਾ ਬੀਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਕੋਈ ਸਾਥੀ ਇੱਥੇ ਅਜੇ ਇਹਨਾਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜ ਤੱਕ ਇਹਨਾਂ ਦੀ ਮੁੱਢਲੀ ਪਿਛੋਕੜ ਤੋਂ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਇੱਥੇ ਜਿਹੜੀ ਇਹ ਗੱਡੀ ਖੋਨ ਵਾਲੀ ਤੇ ਬਾਕੀ ਅਜਿੰਦ ਵਿੱਚ ਪੁਛ ਪੇਛ ਦੇ ਵਿੱਚ ਟਾਈਮ ਜ਼ਰੂਰ ਲੱਗੇ ਨੇ ਸਫਲ ਵੀ ਹੋਈ ਸੀ ਕੈਬ ਵਾਲੇ ਦਾ ਜਿਸ ਕਰ ਕੋੜੀਆਂ ਮਾਰੀਆਂ ਵੀ ਤਾਂ ਪੈਸੇ ਮਤਲਬ ਜਿਵੇਂ ਰੂਟਲ ਵਾਸਤੇ ਫਾਇਦੀ ਬਤੀ ਨਹੀਂ ਇਹਨਾਂ ਨੇ ਉਹਨੂੰ ਬਾਹਰ ਕੱਢਿਆ ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ ਮੇਰੀ ਗੱਡੀ ਹੈ ਤੇ ਇਹਨਾਂ ਨੇ ਮੜੀ-ਮੁੱਡੀ ਧੱਕਾ-ਮੁੱਠੀ ਕਰਕੇ ਉਹਨੂੰ ਬਾਹਰ ਕੱਢ ਗਏ ਤੇ ਫਿਰ ਉਹਨੂੰ ਗੋਲੀ ਮਾਰ ਦਿੱਤੀ ਉਹ ਸਰਬ ਇਦਾਂ ਦੇ ਕੇਸ ਤਾਂ ਹਮੇਸ਼ਾ ਹੀ ਸਾਹਮਣੇ ਹੁੰਦੇ ਨੇ ਅਗਰੇ ਲੋਕਾਂ ਕੇ ਮਕਾਨ ਕਰਾਏ ਤੇ ਲੈ ਉਹਨਾਂ ਦੀ ਪੂਰੀ ਐਡਮਿਨਿਸਟ੍ਰੇਸ਼ਨ ਹੀ ਸੀ ਜਾ ਉਹਨਾਂ ਦੀ ਪੁਲਿਸ ਤੋਂ ਰੈਜੀਸਟਰੀ ਕਰਵਾਇਆ ਜਾਂਦਾ ਕੀ ਕਾਰਨ ਤੋਂ ਮੰਨਦੇ ਕਿ ਸਾਲ ਵੇਚਣ ਆ ਰਿਹਾ ਬੰਦਾ ਉਹ ਤੋਂ ਕਵਰਾ ਲੈ ਲੈਂਦੇ ਨੇ ਸੌਦੇ ਰਹਿੰਦੇ ਨੇ ਪਰ ਇਹ ਕੀ ਕਰਦੇ ਨੇ ਫਿਰ ਵਾਰਦਾਤ ਨੂੰ ਦੰਦ ਦੇ ਦੇਖੋ ਜੇ ਅਸੀਂ ਤੁਹਾਡੇ ਰਹੀਂ ਵੀ ਲੋਕਾਂ ਨੂੰ ਅਪੀਲ ਕਰਦੇ ਰਹੇ ਨੇ ਆਪ ਵੀ ਅਸੀਂ ਜਾਂਦੇ ਕਰਨੇ ਆ ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਪ੍ਰਾਇਰ ਰਹਿਦਾ ਉਹਦੀ ਵੈਰੀਫਿਕੇਸ਼ਨ ਕਰੋ ਆਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ ਸਾਡੇ ਸੇਵਾ ਕੇਂਦਰ ਹੈ ਨੇ ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਤਰਾਇਦਾ ਰਹਿੰਦਾ ਉਹਦੀ ਫੋਟੋ ਉਹਦਾ ਆਧਾਰ ਕਾਰਡ ਹੋਰ ਉਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸੌਦਾ ਸੈਂਟਰ ਤੇ ਤੇ ਜੋ ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲਿਗਿਓ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਇਹਦੇ ਵਿੱਚ ਜੋ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ ਕਈ ਨਹੀਂ ਇਨਫੋਰਮੇਸ਼ਨ ਦਿੰਦੇ ਇਹ ਜਿਹੜਾ ਇਹਨਾਂ ਦਾ ਮਕਾਨ ਸਾਹਤੋਂ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿੰਦਾ ਵੀ ਮਾਲਕ ਮਕਾਨ ਦਾ ਹੋਇਆ ਰੋਲ ਉਹਨੂੰ ਵੀ ਬਕਾਇਦਾ ਸੀ ਉਹਦੇ ਤੇ ਐਕਸ਼ਨ ਲਾਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਮਕਾਨ ਦੇਣ ਲੱਗੇ ਤੋ ਸਰ ਜੀ ਐਕਸੀ ਡਰਾਈਵਰਾਂ ਦੇ ਲਈ ਕੋਈ ਕੋਈ ਐਡਵਾਈਜ਼ਰੀ ਜਾਰੀ ਕਰੋਗੇ ਕਿਉਂਕਿ ਲੋਕ ਟੈਕਸੀ ਨਾਰਮਲੀ ਆ ਕਿ ਉਹਨਾਂ ਕੋਈ ਰਾਈਡ ਆਉਂਦੀ ਹੈ ਤਾਂ ਤੱਕੇ ਕਹਿ ਦਿੰਦੇ ਨੇ ਉਹਨਾਂ ਦੇ ਲਈ ਕੋਈ ਸੈਂਕੀ ਐਡਵਾਈਜ਼ਰੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਲੀਫਾਈ ਕਰਨ ਤੇ ਬਲਦ ਕੀਤਾ ਜਾ ਰਹੀ ਟੀਕਾ ਅਲੱਗੇ ਕੋਈ ਚਾਰਟ ਪਾਸੇ ਕੋਈ ਪਰਮਿਟ ਤੇ ਹੈਂਗ ਜੇਕਰ ਕੋਈ ਵੀ ਤੁਸੀਂ ਕੋਈ ਐਡਵਾਈਜ਼ਰੀ ਜਾਰੀ ਕਰੋਗੇ ਦੇਖੋ ਜੀ ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ ਹੈ ਜਿਹੜੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਕੋਈ ਆਈ ਕਾਰਡ ਹੈਗਾ ਉਹ ਲੈ ਕੇ ਆਉਂਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਤੇ ਜ਼ਰੂਰ ਰੱਖ ਲੈਣ ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੀ ਟੈਕਸੀ ਲੈ ਗਿਆ ਉਹ ਪਤਾ ਲੱਗ ਜੇ ਵੀ ਕੌਣ ਹੈ ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹ ਰਿਕੁਐਸਟ ਹੈ ਉਹਨਾਂ ਦੇ ਆਈਡੀ ਜ਼ਰੂਰ ਨਾਲ ਆਪਣੇ ਮੋਬਾਈਲ 'ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਸਾਹੇਖੇ ਗੱਲ ਸੰਗ ਹੈ ਕਿ ਜਦੋਂ ਪ੍ਰਿਵਾਨੇ ਫਾਰਮ ਭਰ ਲੈਣੋਂ ਕੋਲ ਲਿਖੋ ਸਭ ਤੋਂ ਪਹਿਲੇ ਦੋ ਦਿਨ ਐਫ ਆਈ ਆਰ ਹੀ ਨਹੀਂ ਦਰਜ ਹੋਣੀ ਉਹ ਸਾਰਾ ਡਿਲੇ ਹੋਇਆ ਹੈ ਕਿ ਇਨਵੈਸਟੀਗੇਸ਼ਨ ਇਸ ਦਾ ਇਹ ਵੀ ਕਾਰਨ ਹੈ ਉਹਨਾਂ ਦੇ ਨਿਬੇੜੇ ਦੀ ਘਟਨਾ ਹੋਈ ਹੈ ਨਹੀਂ ਦੇਖੋ ਜੀ ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ ਪਰਿਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਉਹ ਵੀ ਕਿੱਥੇ ਆ ਉਹਨਾਂ ਨੇ 21 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਤੇ ਕੱਲ ਪਹਿਲੀ ਤਰੀਕ ਹੋਈ ਹੈ ਪਹਿਲੀ ਤਰੀਕ ਨੂੰ ਸਿੰਘ ਗ੍ਰਿਫਤਾਰ ਕਰ ਲਏ ਨੇ ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਇਹ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਟ੍ਰੈਸ ਕਰ ਲਿਆ ਇਹ ਸਭ ਇਹਨਾਂ ਦੇ 13 ਜੀਵਨ ਪਤਾ ਯੂਐਸਬੀ ਇਹ ਮਾਮਲਾ ਤਰਕ ਹੋਵੇ ਭੱਜ ਕੇ ਸੀ ਫਰਾਰ ਹੋ ਗਈ ਸੀ ਆ ਦੁਵਾਂ ਦੇ ਉੱਤੇ ਬਾਹਰ ਆਏ ਕਹਿੰਦਾ ਜਿਹੜਾ ਭਰਾ ਹੈ ਜੀ ਉਹ ਗ੍ਰਿਫਤਾਰ ਹੈ ਇਹ ਜਿਹੜਾ ਬੰਦਾ ਜੇ ਉੱਥੋਂ ਭਜਾ ਆਇਆ ਸੀ ਪਰ ਕਾਨੂੰਨੀ ਕਾਰਨ ਪੀਓ ਨਹੀਂ ਸੁਮੀਨਾ ਹੋਏਗੀ ਜੇਤ ਮੇਨਾ ਹੈ ਜੇ ਪੀਓ ਨਹੀਂ ਇਹਦਾ ਭਰਾ ਇਹਦਾ ਭਰਾ ਅੰਡਰ ਰੈਸਟ ਤੇ ਉਥੇ ਉਹ ਰੈਸਟ ਕੀਤਾ ਹੋਇਆ ਹੈ ਕਰਦੀ ਸਰਚ ਕੀਤੀ ਨਹੀਂ ਗੱਲ ਕਰਨ ਵਾਲੇ ਘੱਟ ਨਹੀਂ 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 ਇਹ ਤਾਂ ਜੋ ਪੁੱਛ ਕੇ ਹੁਣ ਗੱਲਾਂ ਆਈਆਂ ਨੇ ਅੱਜ ਅਸੀਂ ਕਰਾਂਗੇ ਜੀ ਸਭ ਰੋਲਾ ਪੈ ਗਿਆ ਉਹ ਤੇ ਵਾਈਟ ਆਉਟ ਜਿਹੜਾ ਉਹ ਕੋਈ ਨਹੀਂ ਬੀ ਮਾਈ ਉਹ ਤਾਂ ਅਲੱਗ-ਅਲੱਗ ਥਾਵਾਂ ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹੇ ਨੇ ਹੁੰਦੇ ਆ ਜੀ ਕਦੀ ਕਿਦੇ ਕਰ ਲਿਆ ਕਿ ਜੇ ਕੋਈ ਡਾਊਟ ਹੋਇਆ ਉਹ ਇੱਥੇ ਮਾੜਾ-ਮੰਦਾ ਰਹਿੰਦਾ ਜਾਂ ਹੋਰ ਉਹ ਤਾਂ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਜ ਜਿਹੜੀ ਹੈ ਚੱਲਦੀ ਰਹਿੰਦੀ ਹੈ ਸਾਡੇ ਵੀ ਰੋਗੀ ਵੀ ਸਾਡੇ ਵੀ ਉਸ ਤੋਂ ਪਤਾ ਦੀ ਜਿਹੜਾ ਉਹ ਗ੍ਰੇਨ ਕਰਕੇ ਲੈ ਕੇ ਗਏ ਨੇ ਔਰ ਇਨਕੋਪਰਟ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਸਾਡੇ ਨੋਟਸ 'ਚ ਨਹੀਂ ਆਈ ਸਰਚ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ ਫਿਰ ਅੱਜ ਮੈਂ ਪੁੱਛ ਰਿਹਾ ਸੀ 700 ਆਪਰੇਸ਼ਨ ਚੱਲੇ ਆ ਦੋ ਦਿਨ ਮਾਰੀ ਤਾਂ ਉਦੋਂ ਵੀ ਇਹ ਲੋਕ ਪਰਛਾਵੇਂ ਉੱਤੇ ਹੋਣਗੇ ਤਾਂ ਉਸ ਦੀ ਉਹ ਨਹੀਂ ਆਈਡੈਂਟੀਫਾਈ ਕੀਤੀ ਦੇਖੋ ਜੀ ਆਪਾਂ ਕਿਵੇਂ ਕਹਿ ਸਕਨੇ ਆ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਆਈਡੈਂਟੀਫਾਈ ਹੋ ਜਾਣਗੇ 29 ਨੂੰ ਇਹਨਾਂ ਨੇ ਕਾਰਕ ਹੋਈਏ ਇਹ ਚਲੇ ਗਏ ਦੋ ਸਹੇਮ ਦੇ ਲੈ ਕੇ ਅਜੇ ਕਸੋ ਆਪਰੇਸ਼ਨ ਤੋਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ ਅੱਜ ਵੀ ਸਾਡੇ ਡਿਸਪਲੇ ਦੇ ਵਿੱਚ ਚੱਲਦੇ ਰਹਿੰਦੇ ਨੇ ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨਹੀਂ इवन ਕਾ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ ਪਾਸੋ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਬਟ ਇਹਦੇ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆਂਡ ਗਵਾਰਡ ਤੋਂ ਵੀ ਕਿਹੜਾ ਬੰਦਾ ਕੋਈ ਮੜਾ ਇੱਥੇ ਰਹਿ ਰਿਹਾ ਜਿੱਦੀ ਵੈਰੀਫਿਕੇਸ਼ਨ ਨਹੀਂ ਹੋਈ ਉਹ ਅਸੀਂ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉਤੇ ਜੁਟ ਜਾਂਦੇ ਆਂ ਨਾਲ ਕੋਲ ਬਹੁਤ ਬਹੁਤ ਧੰਵਾਦ ਜੀ